ਹਰਿਆਣਾ ਵਿੱਚ ਭਾਜਪਾ ਨੇ ਬੁੱਧਵਾਰ 4 ਸਤੰਬਰ ਨੂੰ 67 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ। ਇਹਨਾਂ ਵਿੱਚੋਂ 8 ਮੰਤਰੀਆਂ ਨੂੰ ਮੁੜ ਟਿਕਟਾਂ ਮਿਲੀਆਂ। 25 ਨਵੇਂ ਚਿਹਰੇ ਨੇ, 8 ਵਿਧਾਇਕਾਂ ਦੀਆਂ ਟਿਕਟਾਂ ਰੱਦ ਕਰ ਦਿੱਤੀਆਂ। ਇਸ ਸੂਚੀ ਦੇ ਵਿੱਚ 8 ਔਰਤਾਂ ਨੇ। ਸੀਐਮ ਨਾਇਬ ਸੈਣੀ ਕਰਨਾਲ ਦੀ ਬਜਾਏ ਕੁਰੂਕਸ਼ੇਤਰ ਦੀ ਲਾਡਵਾ ਸੀਟ ਤੋਂ ਚੋਣ ਲੜਨਗੇ। ਅਨਿਲ ਵਿਜ ਨੂੰ ਅੰਬਾਲਾ ਛਾਉਣੀ ਤੋਂ ਟਿਕਟ ਦਿੱਤੀ ਹੈ। ਹਰਿਆਣਾ ਦੀਆਂ 90 ਸੀਟਾਂ ਤੇ 5 ਅਕਤੂਬਰ ਨੂੰ ਇੱਕੋ ਪੜਾਅ ਦੇ ਵਿੱਚ VOTING ਹੋਏਗੀ। ਨਤੀਜਾ 8 ਅਕਤੂਬਰ ਨੂੰ ਆਏਗਾ। 2019 ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਭਾਜਪਾ ਤੇ ਜਨਨਾਇਕ ਜਨਤਾ ਪਾਰਟੀ ਦੇ ਗੱਠਜੋੜ ਨੇ ਰਾਜ ਵਿੱਚ ਸਰਕਾਰ ਬਣਾਈ ਹੈ। ਭਾਜਪਾ ਦੀ ਸੂਚੀ ਵਿੱਚ 25 ਨਵੇਂ ਚਿਹਰੇ ਨੇ। ਸੁਭਾਸ਼ ਕਲਸਾਨਾ ਸ਼ਾਹਬਾਦ ਤੋਂ ਨਵਾਂ ਚਿਹਰਾ ਹੈ, ਉਹਨਾਂ ਨੂੰ ABVP ਕੋਟੇ ਤੋਂ ਟਿਕਟ ਦਿੱਤੀ ਹੈ। ਪਿਹੋਵਾ ਤੋਂ ਸਾਬਕਾ ਮੰਤਰੀ ਸੰਦੀਪ ਸਿੰਘ ਦੀ ਟਿਕਟ ਰੱਦ ਕਰਵਾ ਕੇ ਪਹਿਲੀ ਵਾਰ ਸਰਦਾਰ ਕਮਲਜੀਤ ਸਿੰਘ ਅਜਰਾਣਾ ਨੂੰ ਮੈਦਾਨ 'ਚ ਉਤਾਰਿਆ। ਜਗਮੋਹਨ ਆਨੰਦ ਨੂੰ ਪਹਿਲੀ ਵਾਰ ਕਰਨਾਲ ਵਿਧਾਨ ਸਭਾ ਤੋਂ ਸੀਟ ਦਿੱਤੀ ਹੈ। ਸਮਾਖਣਾ ਤੋਂ ਮੋਹਨ ਪੰਡਾਲਾ ਖਰਖੋਦਾ, ਪਵਨ ਖਰਖੋਦਾ, ਸੋਨੀਪਤ ਤੋਂ ਨਿਖਿਲ ਮਦਾਨ, ਰਤੀਆ ਤੋਂ ਸੁਨੀਤਾ ਦੁੱਗਲ, ਕਾਲਾਵੜ ਤੋਂ ਰਜਿੰਦਰ ਦੇਸੂ ਜੋਧਾ ਤੇ ਕਈ ਹੋਰਾਂ ਨੂੰ ਜੋ ਟਿਕਟ ਹੈ ਉਹ ਦਿੱਤੀਆਂ ਗਈਆਂ ਨੇ। ਹਰਿਆਣਾ ਵਿੱਚ ਭਾਜਪਾ ਨੇ ਬੁੱਧਵਾਰ 4 ਸਤੰਬਰ ਨੂੰ 67 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ। ਇਹਨਾਂ ਵਿੱਚੋਂ 8 ਮੰਤਰੀਆਂ ਨੂੰ ਮੁੜ ਟਿਕਟਾਂ ਮਿਲੀਆਂ। 25 ਨਵੇਂ ਚਿਹਰੇ ਨੇ, 8 ਵਿਧਾਇਕਾਂ ਦੀਆਂ ਟਿਕਟਾਂ ਰੱਦ ਕਰ ਦਿੱਤੀਆਂ। ਇਸ ਸੂਚੀ ਦੇ ਵਿੱਚ 8 ਔਰਤਾਂ ਨੇ। ਸੀਐਮ ਨਾਇਬ ਸੈਣੀ ਕਰਨਾਲ ਦੀ ਬਜਾਏ ਕੁਰੂਕਸ਼ੇਤਰ ਦੀ ਲਾਡਵਾ ਸੀਟ ਤੋਂ ਚੋਣ ਲੜਨਗੇ। ਅਨਿਲ ਵਿਜ ਨੂੰ ਅੰਬਾਲਾ ਛਾਉਣੀ ਤੋਂ ਟਿਕਟ ਦਿੱਤੀ ਹੈ। ਹਰਿਆਣਾ ਦੀਆਂ 90 ਸੀਟਾਂ ਤੇ 5 ਅਕਤੂਬਰ ਨੂੰ ਇੱਕੋ ਪੜਾਅ ਦੇ ਵਿੱਚ VOTING ਹੋਏਗੀ। ਨਤੀਜਾ 8 ਅਕਤੂਬਰ ਨੂੰ ਆਏਗਾ। 2019 ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਭਾਜਪਾ ਤੇ ਜਨਨਾਇਕ ਜਨਤਾ ਪਾਰਟੀ ਦੇ ਗੱਠਜੋੜ ਨੇ ਰਾਜ ਵਿੱਚ ਸਰਕਾਰ ਬਣਾਈ ਹੈ। ਭਾਜਪਾ ਦੀ ਸੂਚੀ ਵਿੱਚ 25 ਨਵੇਂ ਚਿਹਰੇ ਨੇ। ਸੁਭਾਸ਼ ਕਲਸਾਨਾ ਸ਼ਾਹਬਾਦ ਤੋਂ ਨਵਾਂ ਚਿਹਰਾ ਹੈ, ਉਹਨਾਂ ਨੂੰ ABVP ਕੋਟੇ ਤੋਂ ਟਿਕਟ ਦਿੱਤੀ ਹੈ। ਪਿਹੋਵਾ ਤੋਂ ਸਾਬਕਾ ਮੰਤਰੀ ਸੰਦੀਪ ਸਿੰਘ ਦੀ ਟਿਕਟ ਰੱਦ ਕਰਵਾ ਕੇ ਪਹਿਲੀ ਵਾਰ ਸਰਦਾਰ ਕਮਲਜੀਤ ਸਿੰਘ ਅਜਰਾਣਾ ਨੂੰ ਮੈਦਾਨ 'ਚ ਉਤਾਰਿਆ। ਜਗਮੋਹਨ ਆਨੰਦ ਨੂੰ ਪਹਿਲੀ ਵਾਰ ਕਰਨਾਲ ਵਿਧਾਨ ਸਭਾ ਤੋਂ ਸੀਟ ਦਿੱਤੀ ਹੈ। ਸਮਾਖਣਾ ਤੋਂ ਮੋਹਨ ਪੰਡਾਲਾ ਖਰਖੋਦਾ, ਪਵਨ ਖਰਖੋਦਾ, ਸੋਨੀਪਤ ਤੋਂ ਨਿਖਿਲ ਮਦਾਨ, ਰਤੀਆ ਤੋਂ ਸੁਨੀਤਾ ਦੁੱਗਲ, ਕਾਲਾਵੜ ਤੋਂ ਰਜਿੰਦਰ ਦੇਸੂ ਜੋਧਾ ਤੇ ਕਈ ਹੋਰਾਂ ਨੂੰ ਜੋ ਟਿਕਟ ਹੈ ਉਹ ਦਿੱਤੀਆਂ ਗਈਆਂ ਨੇ। ਹਰਿਆਣਾ ਵਿੱਚ ਭਾਜਪਾ ਨੇ ਬੁੱਧਵਾਰ 4 ਸਤੰਬਰ ਨੂੰ 67 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ। ਇਹਨਾਂ ਵਿੱਚੋਂ 8 ਮੰਤਰੀਆਂ ਨੂੰ ਮੁੜ ਟਿਕਟਾਂ ਮਿਲੀਆਂ। 25 ਨਵੇਂ ਚਿਹਰੇ ਨੇ, 8 ਵਿਧਾਇਕਾਂ ਦੀਆਂ ਟਿਕਟਾਂ ਰੱਦ ਕਰ ਦਿੱਤੀਆਂ। ਇਸ ਸੂਚੀ ਦੇ ਵਿੱਚ 8 ਔਰਤਾਂ ਨੇ। ਸੀਐਮ ਨਾਇਬ ਸੈਣੀ ਕਰਨਾਲ ਦੀ ਬਜਾਏ ਕੁਰੂਕਸ਼ੇਤਰ ਦੀ ਲਾਡਵਾ ਸੀਟ ਤੋਂ ਚੋਣ ਲੜਨਗੇ। ਅਨਿਲ ਵਿਜ ਨੂੰ ਅੰਬਾਲਾ ਛਾਉਣੀ ਤੋਂ ਟਿਕਟ ਦਿੱਤੀ ਹੈ। ਹਰਿਆਣਾ ਦੀਆਂ 90 ਸੀਟਾਂ ਤੇ 5 ਅਕਤੂਬਰ ਨੂੰ ਇੱਕੋ ਪੜਾਅ ਦੇ ਵਿੱਚ VOTING ਹੋਏਗੀ। ਨਤੀਜਾ 8 ਅਕਤੂਬਰ ਨੂੰ ਆਏਗਾ। 2019 ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਭਾਜਪਾ ਤੇ ਜਨਨਾਇਕ ਜਨਤਾ ਪਾਰਟੀ ਦੇ ਗੱਠਜੋੜ ਨੇ ਰਾਜ ਵਿੱਚ ਸਰਕਾਰ ਬਣਾਈ ਹੈ। ਭਾਜਪਾ ਦੀ ਸੂਚੀ ਵਿੱਚ 25 ਨਵੇਂ ਚਿਹਰੇ ਨੇ। ਸੁਭਾਸ਼ ਕਲਸਾਨਾ ਸ਼ਾਹਬਾਦ ਤੋਂ ਨਵਾਂ ਚਿਹਰਾ ਹੈ, ਉਹਨਾਂ ਨੂੰ ABVP ਕੋਟੇ ਤੋਂ ਟਿਕਟ ਦਿੱਤੀ ਹੈ। ਪਿਹੋਵਾ ਤੋਂ ਸਾਬਕਾ ਮੰਤਰੀ ਸੰਦੀਪ ਸਿੰਘ ਦੀ ਟਿਕਟ ਰੱਦ ਕਰਵਾ ਕੇ ਪਹਿਲੀ ਵਾਰ ਸਰਦਾਰ ਕਮਲਜੀਤ ਸਿੰਘ ਅਜਰਾਣਾ ਨੂੰ ਮੈਦਾਨ 'ਚ ਉਤਾਰਿਆ। ਜਗਮੋਹਨ ਆਨੰਦ ਨੂੰ ਪਹਿਲੀ ਵਾਰ ਕਰਨਾਲ ਵਿਧਾਨ ਸਭਾ ਤੋਂ ਸੀਟ ਦਿੱਤੀ ਹੈ। ਸਮਾਖਣਾ ਤੋਂ ਮੋਹਨ ਪੰਡਾਲਾ ਖਰਖੋਦਾ, ਪਵਨ ਖਰਖੋਦਾ, ਸੋਨੀਪਤ ਤੋਂ ਨਿਖਿਲ ਮਦਾਨ, ਰਤੀਆ ਤੋਂ ਸੁਨੀਤਾ ਦੁੱਗਲ, ਕਾਲਾਵੜ ਤੋਂ ਰਜਿੰਦਰ ਦੇਸੂ ਜੋਧਾ ਤੇ ਕਈ ਹੋਰਾਂ ਨੂੰ ਜੋ ਟਿਕਟ ਹੈ ਉਹ ਦਿੱਤੀਆਂ ਗਈਆਂ ਨੇ।